ਤੇ ਬਿੱਲੀ ਬੜੀ ਤੜਫਦੀ ਹੈ, ਅਰਦਾਸ ਹੋਈ, ਪਰ ਬੱਚੇ ਬਚ ਗਏ ਹਨ। ਪ੍ਰਹਲਾਦ ਬੜਾ ਖੁਸ਼ ਹੈ, ਯਕੀਨ ਬਣ ਗਿਆ। ਤੇ ਉਧਰ ਪ੍ਰਹਲਾਦ ਦਾ ਪ੍ਰਹਲਾਦ ਹੈ, ਪਿਤਾ ਹੈ ਹਰਨਾਕਸ਼। ਪ੍ਰਹਲਾਦ ਭਗਤ ਦਾ ਪਿਤਾ ਵੀ ਹਰਨਾਕਸ਼ ਹੈ, ਉਹ ਰਾਜਾ ਹੈ, ਰਾਜੇ ਦਾ ਪੁੱਤਰ ਹੈ ਭਗਤ ਪ੍ਰਹਲਾਦ ਜੀ। ਬੜੇ ਉਸ ਨੇ ਸਮਝਾਇਆ ਮਾਤਾ ਨੇ ਕਿ ਪੁੱਤਰ ਪ੍ਰਹਲਾਦ ਨੂੰ ਕਿ ਤੇਰਾ ਜੋ ਪਿਤਾ ਹੈ ਬੜਾ ਹੈ, ਜ਼ੁਲਮੀ ਹੈ, ਨਿਰਦਈ ਹੈ, ਇਹਨੇ ਬੜੇ ਸਾਧੂ ਸੰਤ ਕਤਲ ਕਰ ਦਿੱਤੇ ਹਨ, ਜਿਹੜੇ ਕਿ ਉਹਦਾ ਨਾਮ ਜਪਦੇ ਹਨ ਉਹਨਾਂ ਨੂੰ ਕਤਲ ਕਰ ਦਿੰਦਾ ਹੈ, ਤੂੰ ਇਹਦਾ ਨਾਮ ਜਪਿਆ ਕਰ। ਪ੍ਰਹਲਾਦ ਕਹਿਣ ਲੱਗਿਆ, ਨਹੀਂ, ਮੇਰਾ ਰੱਬ ਨਹੀਂ ਹੈ ਇਹ, ਮੇਰਾ ਰੱਬ ਹੋਰ ਹੈ, ਮੇਰਾ ਰੱਬ ਉਹ ਹੈ ਜਿਹੜਾ ਸਾਰਿਆਂ 'ਚ ਵਸਦਾ ਹੈ, ਸਾਰਿਆਂ ਦੀਆਂ ਅਰਦਾਸਾਂ ਪੂਰੀਆਂ ਕਰਦਾ ਹੈ। ਕਰਦੇ ਕਰਦੇ ਪ੍ਰਹਲਾਦ ਨੂੰ ਪਰਬਤ ਤੋਂ ਡਿੱਗਿਆ, ਨਦੀ ਦੇ ਵਿੱਚ ਡੂੰਘੇ ਪਾਣੀ ਦੇ ਵਿੱਚ ਸੁੱਟ ਦਿੱਤਾ ਹੈ। ਉੱਥੋਂ ਵੀ ਪ੍ਰਹਲਾਦ ਬਚ ਗਿਆ। ਫਿਰ ਗੁਰਬਾਣੀ ਪ੍ਰਮਾਣ ਪ੍ਰਹਲਾਦ ਕੋਠੇ ਵਿੱਚ ਰੱਖ ਦਿਆ, ਬਾਹਰ ਦਿਆ ਤਾਲਾ, ਕੋਠੇ 'ਚ ਬੰਦ ਕਰਤਾ, ਤਾਲਾ ਲਗਾ ਦਿੱਤਾ। ਜਿਹੜੇ ਉੱਥੇ ਜ਼ਹਿਰੀਲੇ ਸੱਪ ਸਨ, ਸਪੇਰਿਆਂ ਨੂੰ, ਬਗਾਲਿਆਂ ਨੂੰ ਬੁਲਾਇਆ ਗਿਆ ਕਿ ਜ਼ਹਿਰੀਲੇ ਤੋਂ ਜ਼ਹਿਰੀਲੇ ਸੱਪ ਉਹਦੇ ਕਮਰੇ ਦੇ ਵਿੱਚ ਛੱਡ ਦਿੱਤੇ ਹਨ। ਪਰ ਪ੍ਰਹਲਾਦ ਰੱਬ ਦੇ ਨਾਲ ਜੁੜਿਆ ਹੈ, ਪਰਮਾਤਮਾ ਨੂੰ ਯਾਦ ਕਰਦਾ ਹੈ। ਤੇ ਸੱਪਾਂ ਨੂੰ ਵੀ ਜਿਹੜੇ ਤੜਫ ਰਹੇ ਸਨ ਜ਼ਹਿਰ ਦੇ ਨਾਲ, ਜਦੋਂ ਪ੍ਰਹਲਾਦ ਦੇ ਕੋਲ ਜਾਂਦੇ ਹਨ ਉਹਨਾਂ ਨੂੰ ਵੀ ਰਾਹਤ, ਸ਼ਾਂਤੀ ਮਹਿਸੂਸ ਹੁੰਦੀ ਹੈ। ਕਿਉਂਕਿ ਜਿਹੜਾ ਬੰਦਾ ਰੱਬ ਦੇ ਨਾਲ ਜੁੜ ਜਾਂਦਾ ਨਾ, ਕੁਦਰਤ ਦੇ ਨਾਲ, ਪ੍ਰਕਿਰਤੀ ਦੇ ਨਾਲ, ਉਹ ਫਿਰ ਜਿੱਦਾਂ ਕੁਦਰਤ ਸ਼ਾਂਤ ਹੈ, ਉਹ ਪਰਮਾਤਮਾ ਸ਼ਾਂਤ ਹੈ, ਆਨੰਦ ਚਿੱਤ ਹੈ, ਉਹ ਇਨਸਾਨ ਵੀ, ਉਹ ਪ੍ਰਾਣੀ ਵੀ ਉਹਦੇ ਵਰਗਾ ਹੀ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਪ੍ਰਹਲਾਦ ਦੇ ਕੋਲੇ ਸਰਪ ਜਾਂਦੇ ਹਨ, ਉਹਦੇ ਮਿੱਤਰ ਬਣ ਜਾਂਦੇ ਹਨ, ਉਹਦੇ ਨਾਲ ਖੇਡਦੇ ਹਨ। ਪ੍ਰਹਲਾਦ ਦੇ ਮਨ ਦੇ ਵਿੱਚ ਕੋਈ ਭੈ ਨਹੀਂ ਕਿ ਮੈਂ ਇਹਨਾਂ ਨੂੰ ਮਾਰ ਦੇਵਾਂ, ਮੈਂ ਇਹਨਾਂ ਨੂੰ ਖਤਮ ਕਰ ਦੇਵਾਂ। ਤੇ ਸੱਪ, ਉਹ ਜਾਨਵਰ ਵੀ ਦੇਖ ਜਾਂਦੇ ਹਨ ਕਿ ਇਹ ਸਾਡੇ ਨਾਲ ਬੈਰ ਵਿਰੋਧ ਰੱਖਦਾ ਹੈ। ਤੇ ਜਿਹੜੇ ਬੰਦੇ ਜਾਨਵਰਾਂ ਦੇ ਨਾਲ ਪਿਆਰ ਕਰਦੇ ਹਨ, ਮੂਵੀਆਂ ਦੇਖੋ ਇੰਟਰਨੈਟ ਤੇ, ਡਿਸਕਵਰੀ ਤੇ, ਹੋਰ ਵੀ ਦੇਖੋ, ਸ਼ੇਰ ਰੱਖੇ ਹਨ, ਕੁੱਤੇ ਰੱਖੇ ਹਨ, ਖਤਰਨਾਕ ਜਾਨਵਰ ਰੱਖੇ ਹਨ, ਸੱਪ ਰੱਖੇ ਹਨ, ਪਰ ਉਹ ਉਹਨਾਂ ਨੂੰ ਬੱਚਿਆਂ ਵਾਂਗੂ ਪਿਆਰ ਕਰਦੇ ਹਨ। ਕਿਉਂ? ਜਾਨਵਰਾਂ ਨੂੰ ਪਤਾ ਹੈ ਕਿ ਇਹ ਸਾਡੇ ਨਾਲ ਪਿਆਰ ਕਰਦਾ। ਪ੍ਰਹਲਾਦ ਦੇ ਨਾਲ ਵੀ ਖੇਡ ਰਹੇ ਹਨ।
ਜਦੋਂ ਦੇਖਿਆ ਕਿ ਸੱਪ ਜ਼ਹਿਰੀਲੇ ਹਨ, ਰਾਜੇ ਨੇ ਕਿਹਾ ਕਿ ਲੈ ਕੇ ਆਓ ਕੱਢ ਕੇ। ਹਰਨਾਕਸ਼ ਨੇ ਹੁਕਮ ਕਰ ਦਿੱਤਾ ਕਿ ਹੁਣ ਮਰ ਗਿਆ ਹੋਣਾ, ਸੱਪ ਲੜ ਗਏ ਹੋਣੇ ਆ, ਜ਼ਹਿਰ ਚੜ੍ਹ ਗਈ ਹੋਣੀ ਆ। ਕਾਫੀ ਸਮੇਂ ਬਾਅਦ ਉਹਨੂੰ ਜਦੋਂ ਬਾਹਰ ਕੱਢਿਆ, ਪ੍ਰਹਲਾਦ ਨੂੰ ਕੋਈ ਗੱਲ ਨਹੀਂ, ਨਾ ਕੋਈ ਸੱਪ ਵੀ ਉਹਦੇ ਨਾਲ ਖੇਡ ਰਹੇ ਹਨ, ਸੱਪ ਵੀ ਉਹਦੇ ਨਾਲ ਨਾਲ ਤੁਰਦੇ ਆ ਰਹੇ ਹਨ, ਪ੍ਰਹਲਾਦ ਅੱਗੇ ਅੱਗੇ ਹੈ, ਸੱਪ ਨਾਲ ਨਾਲ ਤੁਰਦੇ ਆ ਰਹੇ ਹਨ। ਰਾਜੇ ਨੇ ਕਿਹਾ ਇਸ ਤਰ੍ਹਾਂ ਨਹੀਂ ਮਰੇਗਾ ਇਹ। ਤੇ ਫਿਰ ਕੀ ਹੋਇਆ? ਫਿਰ ਉਹਨੂੰ ਕਹਿੰਦੇ ਹਨ ਕਿ ਲੱਕੜਾਂ ਦੀ ਚਿਖਾ ਚਿਣ ਦਿੱਤੀ ਗਈ, ਬੜੀ ਲੱਕੜਾਂ ਦਾ ਢੇਰ ਲਾ ਦਿੱਤਾ ਗਿਆ, ਉਹਦੇ ਉੱਤੇ ਪ੍ਰਹਲਾਦ ਨੂੰ ਬਿਠਾ ਕੇ ਤੇ ਜਿਹੜੀ ਹੋਲਿਕਾ ਸੀ, ਜਿਹਨੂੰ ਆਪਾਂ ਹੁਣ ਹੋਲੀ ਦਾ ਤਿਉਹਾਰ ਮਨਾਉਂਦੇ ਹਾਂ, ਆਪਾਂ ਹੋਲੀ ਮਨਾਈ ਜਾ ਰਹੀ ਹੈ ਨਾ ਇੰਡੀਆ ਦੇ ਵਿੱਚ ਸਾਰੇ, ਪਰ ਪਤਾ ਕੀ ਹੈ, ਇਹ ਇੱਕ ਬਦੀ ਤੇ ਇੱਕ ਭਗਤ ਦੀ ਜਿੱਤ ਹੈ ਤੇ ਮਨਮੁਖਾਂ ਦੀ ਹਾਰ ਹੈ। ਉਹ ਰੱਬ ਨੂੰ ਯਾਦ ਕਰਨ ਵਾਲਾ ਜੋ ਪ੍ਰਹਲਾਦ ਭਗਤ ਹੈ, ਉਹਦੀ ਉਹ ਜਿੱਤ ਹੋਈ ਹੈ। ਫਿਰ ਉਹਦੀ ਖੁਸ਼ੀ ਦੇ ਵਿੱਚ ਲੋਕਾਂ ਨੇ ਭੰਗੜੇ ਪਾਉਣੇ, ਨੱਚਣੇ ਸ਼ੁਰੂ ਕਰ ਦਿੱਤਾ। ਜਦੋਂ ਪ੍ਰਹਲਾਦ ਦੀ ਜੈ ਜੈਕਾਰ ਹੋ ਗਈ ਤੇ ਹੋਲਿਕਾ ਨੂੰ ਵਰ ਮਿਲਿਆ ਸੀ ਕਿ ਇਹ ਚਾਦਰ ਜਦੋਂ ਤੂੰ ਉੱਤੇ ਲੈ ਲਵੇਂਗੀ ਨਾ, ਤੈਨੂੰ ਅੱਗ ਕੁਝ ਨਹੀਂ ਕਵੇਗੀ, ਅੱਗ ਤੇਰੇ ਨੇੜੇ ਨਹੀਂ ਆਵੇਗੀ, ਤੈਨੂੰ ਤੱਤੀ ਹਵਾ ਨਹੀਂ ਲੱਗੇਗੀ, ਤੈਨੂੰ ਸੇਕ ਵੀ ਨਹੀਂ ਲੱਗੇਗਾ, ਤੈਨੂੰ ਅੱਗ ਤੇ ਇੱਕ ਪਾਸੇ। ਕਹਿੰਦੇ ਹਨ ਰੱਬ ਨੇ, ਕੁਦਰਤ ਨੇ ਖੇਡ ਰਚਾਇਆ, ਹਵਾ ਚੱਲ ਪਈ, ਐਸੀ ਹਵਾ ਆਈ, ਹਨੇਰੀ ਆਈ, ਉਹ ਜਿਹੜੀ ਚਾਦਰ ਸੀ ਉਹ ਪ੍ਰਹਲਾਦ ਦੇ ਉੱਤੇ ਪੈ ਗਈ ਤੇ ਹੋਲਿਕਾ ਤੋਂ ਚਾਦਰ ਲਹਿ ਗਈ। ਕਿਉਂਕਿ ਹੋਲਿਕਾ ਪ੍ਰਹਲਾਦ ਦੀ ਰਿਸ਼ਤੇ ਦੇ ਵਿੱਚ ਭੂਆ ਲੱਗਦੀ ਸੀ। ਭੂਆ ਦੇ ਨਾਲ ਭਤੀਜਿਆਂ ਦਾ ਬੜਾ ਪਿਆਰ ਹੁੰਦਾ ਹੈ, ਉਹਦੇ ਨਾਲ ਖੇਡਦੀ ਹੈ, ਉਹਨੂੰ ਵਡਿਆ ਕੇ ਉਹਨੂੰ ਗੋਦੀ ਦੇ ਵਿੱਚ ਲੈ ਕੇ ਅੱਗ ਦੇ ਵਿੱਚ ਬਹਿ ਗਈ। ਉਹਨੂੰ ਕਿਹਾ ਮੇਰੇ ਉੱਤੇ ਚਾਦਰ ਹੈ, ਮੈਨੂੰ ਤੇ ਕੁਝ ਹੋਣਾ ਨਹੀਂ, ਆਪੇ ਪ੍ਰਹਲਾਦ ਅੱਗ ਦੇ ਵਿੱਚ ਸੜ ਜਾਵੇਗਾ, ਖਤਮ ਹੋ ਜਾਵੇਗਾ, ਸਾਡੇ ਘਰੇ ਜਿਹੜਾ ਕਲੇਸ਼ ਹੈ ਮੁੱਕ ਜਾਵੇਗਾ, ਮੇਰੇ ਭਰਾ ਨੂੰ ਜਿੱਤ ਹੋਵੇਗੀ, ਸਾਡੀ ਜਿੱਤ ਹੋਵੇਗੀ। ਦੇਖੋ, ਉਹਦਾ ਪਿਤਾ ਵੀ ਦੁਸ਼ਮਣ ਹੈ ਤੇ ਉਹਦੀ ਭੂਆ ਵੀ ਦੁਸ਼ਮਣ ਹੈ, ਉਹਦੇ ਚਾਚੇ ਤਾਏ ਵੀ ਪ੍ਰਹਲਾਦ ਨੂੰ ਮਾਰਨ ਨੂੰ ਤੁਰੇ ਹਨ। ਪਰ ਜਦੋਂ ਹੋਇਆ ਉਲਟ, ਪ੍ਰਹਲਾਦ ਬਚ ਜਾਂਦਾ ਹੈ ਤੇ ਹੋਲਿਕਾ ਦੇ ਉੱਤੋਂ ਚਾਦਰ ਹਵਾ ਦੇ ਨਾਲ ਉੱਡ ਜਾਂਦੀ ਹੈ, ਪ੍ਰਹਲਾਦ ਦੇ ਉੱਪਰ ਪੈ ਜਾਂਦੀ ਹੈ। ਕਹਿੰਦੇ ਹਨ ਫਿਰ ਉਹਦੀ ਖੁਸ਼ੀ ਦੇ ਵਿੱਚ ਲੋਕਾਂ ਨੇ ਫਿਰ ਜਸ਼ਨ ਮਨਾਉਣੇ ਸ਼ੁਰੂ ਕਰਤੇ। ਹੋਲੀ ਉੱਥੋਂ ਤੋਂ ਸ਼ੁਰੂ ਹੋਈ ਹੈ। ਇਹ ਇਤਿਹਾਸ ਮਿਲਦਾ ਹੈ ਪੜ੍ਹਨ ਨੂੰ, ਹੋਲੀ ਦਾ ਸੁਣਨ ਨੂੰ, ਕਿ ਇੱਕ ਜਿੱਤ ਹੋਈ ਕਿਹਦੀ? ਭਗਤ ਦੀ, ਉਹ ਰੱਬ ਨੂੰ ਯਾਦ ਕਰਨ ਵਾਲੇ ਦੀ, ਉਹ ਪ੍ਰਮਾਤਮਾ ਨੂੰ ਯਾਦ ਕਰਨ ਵਾਲੇ ਦੀ ਜਿੱਤ ਹੋਈ। ਫਿਰ ਹਰਨਾਕਸ਼ ਨੇ ਦੇਖਿਆ ਕਿ ਇਹ ਤੇ ਬਚ ਗਿਆ। ਫਿਰ ਕੀ ਹੋਇਆ?
ਫਿਰ ਥੰਮ ਇੱਕ ਬਹੁਤ ਲੋਹੇ ਦਾ ਵੱਡਾ ਥੰਮ ਬਣਾ ਲਿਆ ਗਿਆ। ਕਹਿੰਦੇ ਹਨ, ਕਹਿੰਦੇ ਪ੍ਰਹਲਾਦ ਨੂੰ ਕਹਿਣ ਲੱਗਿਆ, ਜੇ ਤੂੰ ਕਹਿਣਾ ਨਾ ਬਈ ਸਾਰੇ ਥਾਂ ਰੱਬ ਵਸਦਾ ਹੈ, ਉਹ ਜਲ ਦੇ ਵਿੱਚ ਵੀ ਹੈ, ਥਲ ਦੇ ਵਿੱਚ ਵੀ ਹੈ, ਅੱਗ ਦੇ ਵਿੱਚ ਵੀ ਹੈ, ਉਹ ਸਾਰਿਆਂ ਦੀ ਰੱਖਿਆ ਕਰਦਾ। ਕਿਉਂ? ਉਹ ਦੇਖ ਚੁੱਕਿਆ ਸੀ ਕਿ ਬਿੱਲੀ ਦੇ ਬੱਚੇ ਬਚੇ ਹਨ, ਉਹਨੂੰ ਯਕੀਨ ਹੋ ਚੁੱਕਿਆ ਹੋਇਆ ਸੀ। ਮਹਾਰਾਜ ਕਹਿੰਦੇ ਹਨ, ਤਿਸ ਪ੍ਰਭ ਆਵੈ ਹਰ ਪ੍ਰਭ ਜੀਤ, ਜਾ ਕੇ ਮਨ ਗੁਰ, ਜਿਹਦੇ ਮਨ ਦੇ ਵਿੱਚ ਪ੍ਰਤੀਤ ਹੈ, ਤਿਸ ਜਨ ਆਵੇ ਹਰ ਪ੍ਰਭ ਚੀਤ। ਕਹਿੰਦੇ ਜਿਹੜੇ ਗੁਰਸਿੱਖ ਦੇ ਮਨ ਦੇ ਵਿੱਚ ਪ੍ਰਤੀਤ ਹੈ, ਭਰੋਸਾ ਹੈ, ਵਿਸ਼ਵਾਸ ਹੈ, ਉਹਨੂੰ ਹੀ ਪਰਮਾਤਮਾ ਚਿੱਤ ਆਉਂਦਾ ਹੈ। ਦੂਸਰੇ ਜਿਹੜੇ ਭਰੋਸਾ ਨਹੀਂ ਰੱਖਦੇ, ਉਹਨੂੰ ਭਰੋਸਾ ਬਣ ਚੁੱਕਿਆ ਪ੍ਰਹਲਾਦ ਭਗਤ ਨੂੰ, ਤੇ ਉਹ ਹੁਣ ਯਕੀਨ ਰੱਖਦਾ ਹੈ ਕਿ ਹਾਂ ਰੱਬ ਹੈ, ਮੈਨੂੰ ਇੱਥੇ ਵੀ ਰੱਖੇਗਾ। ਕਹਿੰਦੇ ਹਨ ਕਿ ਪਹਿਲਾਂ ਉਹਨੂੰ ਕੋਲੇ ਗਰਮ ਕਰਕੇ ਕਰ ਦਿੱਤੇ ਗਏ, ਅੱਗ ਦੇ ਉੱਤੇ ਚੱਲਣ ਵਾਸਤੇ ਕਿਹਾ। ਕਹਿੰਦੇ ਹਨ ਇੱਕ ਭੰਵਰਾ ਫਿਰਦਾ ਹੈ ਅੱਗ ਦੇ ਉੱਤੇ, ਜਿਹੜਾ ਕਿ ਫੁੱਲਾਂ ਦੇ ਉੱਤੇ ਬਹਿੰਦਾ ਹੈ, ਗੁਲਾਬ ਦੇ ਫੁੱਲਾਂ ਉੱਤੇ। ਉਹ ਭੰਵਰਾ ਆਇਆ, ਆ ਕੇ ਕੀ ਕਰਦਾ ਹੈ, ਉਹ ਫੁੱਲਾਂ ਦੇ ਉਹ ਅੱਗ ਦੇ ਜਿਹੜੇ ਕੋਲੇ ਹਨ ਉਹਨਾਂ ਦੇ ਉੱਤੇ ਉੱਤੇ ਘੁੰਮ ਰਿਹਾ ਹੈ। ਪਰ ਭੰਵਰਾ ਉਹਨੂੰ ਅੱਗ ਨੇ ਕੁਝ ਨਹੀਂ ਕਿਹਾ। ਪ੍ਰਹਲਾਦ ਦੇ ਮਨ ਦੇ ਵਿੱਚ ਆਇਆ ਕਿ ਇਹ ਭੰਵਰਾ, ਇਹਨੂੰ ਕੁਝ ਨਹੀਂ ਅੱਗ ਕਹਿ ਰਹੀ ਤੇ ਮੈਨੂੰ ਕੀ ਹੋਣ ਲੱਗਿਆ। ਪ੍ਰਹਲਾਦ ਨੇ ਅਰਦਾਸ ਕੀਤੀ, ਉਸ ਪਰਮਾਤਮਾ ਦਾ, ਵਾਹਿਗੁਰੂ ਦਾ, ਰਾਮ ਦਾ ਧਿਆਨ ਕਰਕੇ ਤੁਰਨ ਲੱਗਿਆ। ਇਸ ਤਰ੍ਹਾਂ ਜਾ ਰਿਹਾ ਹੈ ਜਿਸ ਤਰ੍ਹਾਂ ਫੁੱਲਾਂ ਤੇ ਤੁਰ ਰਿਹਾ ਹੋਵੇ, ਰੇਸ਼ਮੀ ਕੱਪੜੇ ਵਿਛਾਏ ਹੋਣ, ਉਹਦੇ ਪੈਰਾਂ ਨੂੰ ਕੋਈ ਅੱਗ ਨੇ ਨਹੀਂ ਜਾਲਿਆ, ਕੋਈ ਸੇਕ ਨਹੀਂ ਲੱਗਿਆ। ਫੇਰ ਉਹ ਫੇਲ ਹੋ ਗਏ, ਦੁਸ਼ਟ ਚੌਕੜੀ ਫੇਰ ਫੇਲ ਹੋ ਗਈ। ਗੁਰਬਾਣੀ ਦੇ ਵਿੱਚ ਵੀ ਕਿਹਾ, ਹਰਨਾਖ ਦੁਸ਼ਟ ਹਰ ਮਾਰਿਆ, ਉਹਨੂੰ ਦੁਸ਼ਟ ਦਾ ਦਰਜਾ ਮਿਲਿਆ ਹੈ ਹਰਨਾਕਸ਼ ਨੂੰ, ਉਹਦੇ ਪਿਤਾ ਨੂੰ ਦੁਸ਼ਟ ਦਾ ਦਰਜਾ ਮਿਲਿਆ ਹੈ ਤੇ ਪੁੱਤਰ ਨੂੰ ਭਗਤ ਦਾ। ਅਸੀਂ ਕਹਿੰਦੇ ਹਾਂ ਭਗਤ, ਭਗਤ ਤੇ ਰੱਬ ਦਾ ਰੂਪ ਹੀ ਹੁੰਦੇ ਹਨ। ਜਿਹੜੇ ਉਹਦਾ ਯਾਦ ਕਰਦੇ ਹਨ, ਸਿਮਰਨ ਕਰਦੇ ਹਨ, ਭਗਤੀ ਕਰਦੇ ਹਨ, ਉਹਦਾ ਰੂਪ ਹੀ ਹੁੰਦੇ ਹਨ, ਕੋਈ ਭੇਦ ਨਹੀਂ ਹੁੰਦਾ। ਮਹਾਰਾਜ ਕਹਿੰਦੇ ਹਨ, ਆਤਮ ਰਸ ਜੇ ਜਾਣੀ ਸੋ ਹੈ ਖਾਲਸ ਦੇਵ, ਤਾਂ ਮੈਂ ਮੋਹ ਮੈਂ ਦਾਸ ਮੈਂ ਰੰਚਕ ਨਾਹੀ ਭੇਦ। ਭਾਈ ਜਿਹੜਾ ਮੇਰਾ ਰੂਪ ਖਾਲਸਾ ਹੈ ਉਹ ਮੇਰੇ ਵਰਗਾ ਹੀ, ਤਾਂ ਹੀ ਕਿਹਾ ਹੈ ਨਾ ਵੀ ਮੈਂ ਹੀ ਖਾਲਸਾ ਹਾਂ, ਖਾਲਸਾ ਮੇਰਾ ਰੂਪ ਹੈ। ਰਹੋ ਵਿਚਾਰ। ਕਹਿੰਦੇ ਹਨ ਫਿਰ ਇੱਕ ਹੋਰ ਪ੍ਰਹਲਾਦ ਨੂੰ ਕਹਿਣ ਲੱਗੇ ਕਿ ਹੁਣ ਥੰਮ ਬਣਾ ਦਿੱਤਾ ਲੋਹੇ ਦਾ, ਬੜਾ ਗਰਮ ਕਰ ਦਿੱਤਾ, ਉਹਨੂੰ ਲਾਲ ਕਰ ਦਿੱਤਾ। ਤੇ ਉਹਨੂੰ ਹਰਨਾਕਸ਼ ਕਹਿਣ ਲੱਗਿਆ, ਜੇ ਤੇਰਾ ਰੱਬ ਹੈ ਤਾਂ ਆਹ ਕੰਮ ਕਰ। ਆਓ ਪੜ੍ਹੀਏ ਧਾਰਨਾ, ਮਹਾਂਪੁਰਸ਼ ਧਾਰਨਾ ਪੜ੍ਹਿਆ ਕਰਦੇ ਸਨ। ਉਹ ਪਾਲਾ ਤੱਤਿਆਂ ਥੰਮਾਂ ਨੂੰ ਜੱਫੀਆਂ, ਦੇਖੂ ਤੇਰਾ ਰਾਮ ਰੱਖ ਲੂ।
ਤੱਤਿਆਂ ਥੰਮਾਂ ਨਾਲ ਜੱਫੀਆਂ, ਦੇਖੂੰ ਤੇਰਾ ਰਾਮ ਰੱਖ ਲੂ। ਤੱਤਿਆਂ ਥੰਮਾਂ ਦੇ ਨਾਲ ਜੱਫੀਆਂ, ਪਾ ਲਾ ਜੱਫੀਆਂ, ਦੇਖੂੰ ਤੇਰਾ ਰਾਮ ਰੱਖਦਾ। ਤੱਤਿਆਂ ਥੰਮਾਂ ਨਾਲ ਪਾ ਲੈ ਜੱਫੀਆਂ, ਦੇਖੂੰ ਤੇਰਾ ਰਾਮ ਰੱਖ ਲੂ। ਦੇਖੂੰ ਤੇਰਾ ਜੀ ਰਾਮ ਰੱਖ ਲੂ, ਦੇਖੂੰ ਤੇਰਾ ਜੀ ਰਾਮ ਰੱਖ ਲਊ। ਦੇਖਾਂ
ਤੇਰਾ ਜੀ ਰਾਮ ਰੱਖ ਲੂ, ਦੇਖਾਂ ਤੇਰਾ ਜੀ ਰਾਮ ਰੱਖ ਲੂ।
ਉਹ ਪਾ ਲਾ ਤੱਤਿਆਂ ਥੰਮਾਂ ਦੇ ਨਾਲ ਜੱਫੀਆਂ, ਤੂੰ ਪਾ ਲਾ ਜੱਫੀਆਂ, ਦੇਖੂੰ ਤੇਰਾ ਰਾਮ ਰੱਖਦਾ। ਥੰਮਾਂ ਦੇ ਨਾਲ ਜੱਫੀਆਂ, ਦੇਖੂੰ ਤੇਰਾ ਰਾਮ ਰੱਖਦਾ। ਤੇ ਜਦੋਂ ਪ੍ਰਹਿਲਾਦ ਨੇ ਉਸ ਪਰਮਾਤਮਾ ਨੂੰ, ਅਕਾਲ ਪੁਰਖ ਨੂੰ ਯਾਦ ਕੀਤਾ, ਹਰਨਾਕਸ਼ ਕਹਿਣ ਲੱਗਿਆ ਕਿ ਅੱਜ ਦੇਖਦੇ ਹਾਂ ਤੇਰਾ ਰਾਮ ਹੈਗਾ, ਤੇਰਾ ਰੱਬ ਹੈਗਾ। ਕਹਿਣ ਲੱਗਾ ਹਾਂ ਮਹਾਰਾਜ। ਕਹਿੰਦੇ ਆਹ ਥੰਮ ਲਾਲ ਕਰ ਦਿੱਤਾ, ਤੂੰ ਇਹਦੇ ਨਾਲ ਜੱਫਾ ਪਾ ਲਾ, ਇਹਨੂੰ ਆਪਣੇ ਜੱਫੀ ਪਾਓ, ਕਿਉਂਕਿ ਅੱਜ ਦੇਖਦੇ ਹਾਂ ਤੇਰਾ ਰਾਮ ਕਿੱਦਾਂ ਬਚਾਵੇਗਾ ਤੈਨੂੰ। ਕਹਿੰਦੇ ਹਨ ਪ੍ਰਹਿਲਾਦ ਦੇ ਮਨ ਦੇ ਵਿੱਚ ਆਇਆ ਕਿ ਇਹ ਥੰਮ ਤੇ ਬੜਾ ਲਾਲ ਹੈ, ਪਰ ਮੈਂ ਹੁਣ ਕੀ ਕਰਾਂ, ਇੱਥੋਂ ਬਚਣਾ ਮੁਸ਼ਕਿਲ ਹੈ, ਪਰ ਅਰਦਾਸ ਤੇ ਮੈਨੂੰ ਯਕੀਨ ਹੈ ਪਰਮਾਤਮਾ ਜ਼ਰੂਰ ਮੇਰੀ ਪੈਜ ਰੱਖੇਗਾ, ਮੈਨੂੰ ਆਪਣੇ ਨਾਮ ਨੂੰ ਲਾਜ ਨਹੀਂ ਲੱਗਣ ਦੇਵੇਗਾ। ਕਹਿੰਦੇ ਹਨ ਜਦੋਂ ਪ੍ਰਹਲਾਦ ਥੰਮਲੇ ਦੇ ਕੋਲੇ ਜਾਣ ਲੱਗਿਆ, ਖੜ੍ਹ ਕੇ ਅਰਦਾਸ ਕਰਨ ਲੱਗਿਆ, ਕੀ ਦੇਖਦਾ ਅਰਦਾਸ ਕਰਕੇ ਹਟਦਾ ਹੈ, ਇੱਕ ਕੀੜੀ ਥੰਮਲੇ ਤੇ ਜਾ ਰਹੀ ਹੈ। ਕੀੜੀ ਦਾ ਰੂਪ ਧਾਰ ਕੇ ਕਹਿੰਦੇ ਮਹਾਂਪੁਰਸ਼ ਪੜ੍ਹਿਆ ਕਰਦੇ ਸਨ, ਆਓ ਆਪਾਂ ਵੀ ਪੜ੍ਹੀਏ। ਬਾਬਾ ਬਲਵੰਤ ਸਿੰਘ ਜੀ ਟਾਂਡੇ ਵਾਲੇ ਧਾਰਨਾ ਬੜੀ ਪਿਆਰੀ ਪੜ੍ਹਿਆ ਕਰਦੇ ਸਨ। ਆਓ ਸਾਰੇ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਬੋਲੇ। ਕੀੜੀ ਨਾ ਬਣਦਾ ਰਾਮਾ ਪ੍ਰਹਲਾਦ ਡੋਲ ਜਾਂਦਾ, ਕੀੜੀ ਨਾ ਬਣਦਾ ਰਾਮਾ ਪ੍ਰਹਲਾਦ ਡੋਲ ਜਾਂਦਾ, ਜੇ ਕੀੜੀ ਨਾ ਬਣਦਾ, ਕੀੜੀ ਨਾ ਬਣਦਾ ਰਾਮਾ ਪ੍ਰਹਲਾਦ ਡੋਲ ਜਾਂਦਾ, ਜੇ ਕੀੜੀ ਨਾ ਬਣਦਾ ਰਾਮਾ ਪ੍ਰਹਲਾਦ ਡੋਲ ਜਾਂਦਾ। ਪ੍ਰਹਲਾਦ ਡੋਲ ਜਾਂਦਾ, ਪ੍ਰਹਲਾਦ ਡੋਲ ਜਾਂਦਾ, ਡੋਲ ਜਾਂਦਾ ਜੀ। ਕੀੜੀ ਨਾ ਬਣਦਾ ਰਾਮਾ ਪ੍ਰਹਲਾਦ ਡੋਲ ਜਾਂਦਾ, ਜੇ ਕੀੜੀ ਨਾ ਬਣਦਾ ਰਾਮਾ ਪ੍ਰਹਲਾਦ ਡੋਲ ਜਾਂਦਾ। ਮਹਾਂਪੁਰਸ਼ ਪੜ੍ਹਿਆ ਕਰਦੇ ਸਨ, ਕਹਿੰਦੇ ਜੇ ਪ੍ਰਹਲਾਦ ਡੋਲ ਜਾਣਾ ਸੀ, ਜਦੋਂ ਉਹਦਾ ਮਨ ਡੋਲਣ ਲੱਗਿਆ ਤੇ ਪ੍ਰਮਾਤਮਾ ਨੇ ਦਰਸ਼ਨ ਦਿੱਤੇ, ਕਹਿਣ ਲੱਗੇ ਪ੍ਰਹਲਾਦ ਦੇਖ, ਜਿਹੜੇ ਮੈਨੂੰ ਯਾਦ ਕਰਦੇ ਹਨ, ਜਿਹੜੇ ਮੇਰੇ ਨਾਲ ਪਿਆਰ ਕਰਦੇ ਹਨ, ਮੈਂ ਉਹਨਾਂ ਨੂੰ ਪਿਆਰ ਕਰਦਾ ਹਾਂ। ਜਿਸ ਤਰ੍ਹਾਂ ਮਾਤਾ ਨੂੰ, ਮਾਪਿਆਂ ਨੂੰ ਪੁੱਤਰ ਪਿਆਰੇ ਹੁੰਦੇ ਹਨ, ਭਗਤ ਵੀ ਜਿਹੜੇ ਨਾਮ ਜਪਣ ਵਾਲੇ ਸੰਤ ਮਹਾਂਪੁਰਸ਼ ਗੁਰਮੁਖ ਹੁੰਦੇ ਹਨ, ਉਹਨਾਂ ਨੂੰ ਉਹ ਵੀ ਸਾਨੂੰ ਮੈਨੂੰ ਉਨੇ ਹੀ ਪਿਆਰੇ ਹੁੰਦੇ ਹਨ। ਕਹਿੰਦੇ ਹਨ ਪ੍ਰਹਲਾਦ ਦਾ ਵਿਸ਼ਵਾਸ ਵੱਜ ਗਿਆ ਤੇ ਉਹਨੇ ਜਾ ਕੇ ਥੰਮ ਨੂੰ ਜੱਫੀ ਪਾ ਲਈ। ਕਿਉਂ ਸਾਖੀ ਦੇ ਵਿੱਚ ਇਹ ਵੀ ਲਿਖਿਆ ਆਉਂਦਾ ਹੈ, ਕਹਿੰਦੇ ਹਨ ਕਿ ਉੱਥੋਂ ਪ੍ਰਮਾਤਮਾ ਨੇ ਨਰਸਿੰਘ ਦਾ ਰੂਪ ਧਾਰ ਕੇ ਉਹਨੂੰ ਹਰਨਾਕਸ਼ ਨੂੰ ਪਕੜ ਕੇ ਸੂਰਜ ਡੁੱਬਿਆ ਨਹੀਂ ਸੀ, ਡੁੱਬਣ ਵਾਲਾ ਸੀ। ਉਹਨੇ ਵਰ ਪ੍ਰਾਪਤ ਕੀਤਾ ਸੀ ਕਿ ਮੈਨੂੰ ਨਾ ਦਿਨੇ ਮਰਾਂ ਨਾ ਰਾਤ ਮਰਾਂ, ਨਾ ਕੋਈ ਸ਼ਸਤਰ ਨਾ ਮਰਾਂ, ਨਾ ਕੋਈ ਅਸਤਰ ਨਾ ਮਰਾਂ, ਤੇ ਨਾ ਕੋਈ 84 ਲੱਖ ਦੀ ਜੂਨ ਵਿੱਚੋਂ ਕੋਈ ਮੈਨੂੰ ਮਾਰ ਸਕੇ। ਕਹਿੰਦੇ ਹਨ ਦਿਨ ਹੈ ਨਾ ਰਾਤ ਹੈ, ਸੂਰਜ ਅਜੇ ਡੁੱਬਣਾ ਹੈ, ਅੱਧਾ ਡੁੱਬਿਆ ਹੈ, ਤੇ ਫਿਰ ਉਹ ਵੀ ਨਾ ਕੋਲੇ ਉਹਨਾਂ ਦੇ ਹਥਿਆਰ ਹੈ ਕੋਈ, ਕੋਈ ਕਿਰਪਾਨ, ਕੋਈ ਖੰਡਾ, ਕੋਈ ਤਰਸੂਲ, ਕੋਈ ਕੁਛ ਨਹੀਂ ਹੈ। ਤੇ ਫਿਰ ਕਹਿੰਦੇ ਨਾ ਅੰਦਰ ਮਰਾਂ ਨਾ ਬਾਹਰ ਮਰਾਂ, ਉਹ ਦੇਹਲੀਆਂ ਤੇ ਰੱਖਤਾ। ਤੇ ਕਹਿੰਦੇ ਹਨ ਹਰਨਾਕਸ ਨਖੀ ਬਿਦਾਰਿਆ, ਫਿਰ ਹਰਨਾਕਸ ਨੂੰ ਨੌਹਾਂ ਦੇ ਨਾਲ ਪਾੜ ਕੇ ਮਾਰਤਾ। ਤੇ ਮਹਾਂਪੁਰਸ਼ ਪੜ੍ਹਿਆ ਕਰਦੇ ਸਨ। ਆਓ ਪੜ੍ਹੀਏ ਪਿਆਰ ਦੇ ਨਾਲ। ਨੌਹਾਂ ਨਾਲ ਪਾੜਤਾ ਸੰਤਾਂ ਦੇ ਦੋਖੀ ਨੂੰ, ਨੌਹਾਂ ਨਾਲ ਪਾੜਤਾ ਸੰਤਾਂ ਦੇ ਦੋਖੀ ਨੂੰ, ਨੌਹਾਂ ਨਾਲ
ਪਾੜਤਾ ਸੰਤਾਂ ਦੇ ਦੋਖੀ ਨੂੰ, ਨੌਹਾਂ ਨਾਲ ਪਾੜਤਾ ਸੰਤਾਂ ਦੇ ਦੋਖੀ ਨੂੰ।
ਮਹਾਂਪੁਰਸ਼ ਦੀ ਧਾਰਨਾ ਪੜ੍ਹਿਆ ਕਰਦੇ ਸਨ। ਸੋ ਕਹਿੰਦੇ ਨੇ ਉੱਥੇ ਫਿਰ ਹਰਨਾਕਸ ਨੂੰ ਉੱਥੇ ਹੀ ਮਾਰ ਦਿੱਤਾ ਗਿਆ ਤੇ ਸਾਰੇ ਹੀ ਫਿਰ ਆ ਕੇ ਪ੍ਰਹਲਾਦ ਦੇ ਚਰਨੀ ਲੱਗ ਗਏ, ਪ੍ਰਹਲਾਦ ਦੀ ਜੈ ਜੈਕਾਰ ਹੋ ਗਈ। ਤੇ ਇਹ ਅਸੀਂ ਹੋਲੀ ਭਗਤ ਪ੍ਰਹਲਾਦ ਜੀ ਦੇ ਜੋ ਜੀਵਨ ਹਨ, ਜੋ ਉਹਨਾਂ ਦੇ ਸਮੇਂ ਦੀ ਇਹ ਵਾਰਤਾ ਹੈ, ਕਹਾਣੀ ਹੈ, ਉਹਦੇ ਨਾਲ ਜੁੜੀ ਹੋਈ ਹੈ। ਕਿਉਂਕਿ ਸਾਨੂੰ ਕਿਹਾ ਕਿ ਹੋਲੀ ਦੀ ਕਥਾ ਸੁਣਾਓ, ਹੋਲੀ ਦੀ ਆਪਾਂ ਤਾਂ ਵਿਚਾਰ ਕੀਤੀ ਹੈ ਕਿ ਇਹਦੇ ਵਿੱਚ ਭਗਤ ਕਬੀਰ ਜੀ ਵੀ ਕਹਿ ਰਹੇ ਹਨ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਉਹਨਾਂ ਦੇ ਪ੍ਰਮਾਣ ਮਿਲਦੇ ਹਨ, ਧਰੂ ਪ੍ਰਹਲਾਦ ਦਾ ਵੀ, ਧਰੂ ਦਾ ਵੀ ਤੇ ਪ੍ਰਹਲਾਦ ਦਾ ਵੀ। ਇੱਕ ਧਰੂ ਭਗਤ ਹੈ, ਉਹਨਾਂ ਦਾ ਵੀ ਥੋੜ੍ਹੇ ਬਚਪਨ ਦੇ ਵਿੱਚ ਵੀ ਉਹਨਾਂ ਨੂੰ ਲਗਨ ਲੱਗੀ ਸੀ। ਆਓ ਸੋ ਇਹ ਆਪਾਂ ਵਿਚਾਰ ਫੇਰ ਕਦੇ ਕਰਾਂਗੇ। ਸੋ ਆਓ ਹੁਣ ਸਮਾਪਤੀ ਵੱਲ ਵਧੀਏ। ਇੱਕ ਧਾਰਨਾ ਪੜ੍ਹ ਕੇ ਸਾਰਿਆਂ ਨੇ ਹਾਜ਼ਰੀ ਲਵਾਉਣੀ ਹੈ। ਸਮਾਪਤੀ ਹੈ ਜੀ। ਹੋਈਆਂ ਭੁੱਲਾਂ ਆਪ ਜੀ ਨੇ ਖਿਮਾ ਕਰਨੀਆਂ ਔਰ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ ਹੈ। ਸਾਰੇ ਮਾਈ ਭਾਈਆਂ ਨੂੰ ਬੇਨਤੀ ਹੈ ਕਿ ਕੀਰਤਨ ਕਰਦੇ ਹਾਂ, ਵਿਚਾਰਾਂ ਕਰਦੇ ਹਾਂ, ਗੁਰਬਾਣੀ ਇਤਿਹਾਸ ਦੀਆਂ ਵਿਚਾਰਾਂ ਕਰਦੇ ਹਾਂ, ਕਿਉਂਕਿ ਕਈ ਸਾਖੀਆਂ ਹੁੰਦੀਆਂ ਹਨ, ਥੋੜ੍ਹਾ ਥੋੜ੍ਹਾ ਫਰਕ ਹੁੰਦਾ ਇਤਿਹਾਸ ਦੇ ਵਿੱਚ। ਆਪ ਜੀ ਨੇ ਗਲਤੀਆਂ ਨਾ ਚਿਤਾਰਨੀਆਂ, ਔਗਣ ਨਾ ਚਿਤਾਰਨੇ, ਅਣਜਾਣ ਬੱਚੇ ਜਾਣ ਕੇ ਆਪਨੇ ਭੁੱਲਾਂ ਖਿਮਾ ਕਰ ਦੇਣੀ ਜੀ। ਆਓ ਆਪਾਂ ਇੱਕ ਧਾਰਨਾ ਪੜ੍ਹ ਕੇ ਸਮਾਪਤੀ ਕਰੀਏ। ਪੈਜ ਭਗਤਾਂ ਦੀ ਰੱਖਦਾ ਆ ਜੁਗੋ ਜੁਗ ਵਾਹਿਗੁਰੂ, ਭਗਤਾਂ ਦੀ ਰੱਖਦਾ
ਆਇਆ
ਜੁਗੋ ਜੁਗ ਵਾਹਿਗੁਰੂ।
ਮੈਂ ਭਗਤਾਂ ਦੀ
ਜੁਗੋ ਜੁਗ ਜੀ ਵਾਹਿਗੁਰੂ, ਜੁਗੋ ਜੁਗ ਜੀ ਵਾਹਿਗੁਰੂ।
ਜੁਗੋ ਜੁਗ ਜੀ ਵਾਹਿਗੁਰੂ, ਜੁਗੋ ਜੁਗ ਜੀ ਵਾਹਿਗੁਰੂ।
ਜੁਗੋ ਜੁਗ ਜੀ, ਜੁਗੋ ਜੁਗ ਜੀ ਵਾਹਿਗੁਰੂ, ਜੁਗ ਜੁਗ ਜੀ ਵਾਹਿਗੁਰੂ। ਭਗਤਾਂ ਦੀ ਰੱਖਦਾ ਆਇਆ ਜੀ, ਰੱਖਦਾ ਆਇਆ, ਜੁਗੋ ਜੁਗ ਵਾਹਿਗੁਰੂ। ਭਗਤਾਂ ਦੀ ਰੱਖਦਾ ਆਇਆ, ਜੁਗੋ ਜੁਗ ਵਾਹਿਗੁਰੂ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਸੋ ਆਓ ਇਤਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ, ਹੋਈਆਂ ਭੁੱਲਾਂ ਖਿਮਾ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।